ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਇੱਕ ਵਾਰ ਕੁਝ ਸਿੱਖ ਗੁਰੂ ਅਰਜਨ ਦੇਵ ਜੀ ਕੋਲ ਆਉਂਦੇ ਨੇ, ਮੱਥਾ ਟੇਕ ਕੇ ਕਹਿੰਦੇ ਨੇ, ਗੁਰੂ ਜੀ ਮਨ ਵਿੱਚ ਕੁਝ ਵਿਚਾਰ ਚੱਲ ਰਹੇ ਨੇ, ਪੁੱਛ ਲਈਏ। ਗੁਰੂ ਜੀ ਨੇ ਕਿਹਾ, ਹਾਂਜੀ ਪੁੱਛੋ। ਕਹਿੰਦੇ, ਪਾਤਸ਼ਾਹ ਕਈ ਵਾਰ ਐਵੇਂ ਹੁੰਦਾ ਵੀ ਕਈ ਕਾਰਜ ਹੁੰਦੇ ਨੇ, ਉਹ ਅੱਧ ਵਿੱਚ ਹੀ ਰੁਕ ਜਾਂਦੇ ਨੇ। ਆਪਣੇ ਵੱਲੋਂ ਬਹੁਤ ਮਿਹਨਤ ਵੀ ਕਰੀਦੀ ਹੈ ਉਹਨਾਂ ਨੂੰ ਸਿਰੇ ਚੜ੍ਹਾਉਣ ਲਈ, ਪਰ ਉਹ ਚੜ੍ਹਦੇ ਨਹੀਂ। ਆਪਣੇ ਸਭ ਦੀ ਜ਼ਿੰਦਗੀ ਦੇ ਵਿੱਚ ਕਈ ਵਾਰ ਐਵੇਂ ਹੁੰਦਾ, ਕੰਮ ਸਿਰੇ ਚੜ੍ਹਦਾ ਹੀ ਨਹੀਂ। ਆਪਾਂ ਆਪਣੇ ਵੱਲੋਂ ਬਹੁਤ ਯਤਨ ਵੀ ਕਰਦੇ ਹਾਂ, ਪਰ ਉਹ ਕਾਰਜ ਰਾਸ ਨਹੀਂ ਹੁੰਦਾ। ਤਾਂ ਪਾਤਸ਼ਾਹ ਉਸ ਸਮੇਂ ਦੱਸੋ ਕੀ ਕਰੀਏ? ਅੱਜ ਆਪਾਂ ਆਪਣੀ ਗ੍ਰਹਿਸਥੀ ਦੇ ਵਿੱਚ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦੇਖਦੇ ਹਾਂ, ਹੱਲ ਵੀ ਕਰਨਾ ਚਾਹੁੰਦੇ ਹਾਂ, ਯਤਨ ਵੀ ਕਰਦੇ ਹਾਂ, ਪਰ ਉਹ ਹੱਲ ਹੀ ਨਹੀਂ ਹੁੰਦੇ। ਪਾਤਸ਼ਾਹ ਕਹਿੰਦੇ, ਉਹ ਭਲੇ ਪੁਰਖੋ, ਜੇ ਤੁਹਾਨੂੰ ਆਪਣੇ ਚਾਰੇ ਪਾਸੇ ਕੋਈ ਵੀ ਢਿੱਡੋਂ ਭੁੱਖਾ ਦਿਸਦਾ ਤਾਂ ਉਸ ਨੂੰ ਪ੍ਰਸ਼ਾਦਾ ਜ਼ਰੂਰ ਛਕਾਓ। ਜੇ ਕਿਸੇ ਦੇ ਸਰੀਰ ਤੇ ਕੱਪੜਾ ਨਹੀਂ, ਉਹਦਾ ਤਨ ਢੱਕ ਦਿਓ ਤੇ ਸਾਰਾ ਪਰਿਵਾਰ ਇਕੱਠਾ ਹੋ ਨਾਮ ਜ਼ਰੂਰ ਜਪੋ ਤੇ ਹੋਰਾਂ ਨੂੰ ਵੀ ਇਸ ਲਈ ਕਹੋ ਤੇ ਕੜਾਹ ਪ੍ਰਸ਼ਾਦ ਦੀ ਦੇਗ ਵੀ ਬਣਾਓ। ਜਦੋਂ ਇਕੱਠੇ ਹੋ ਕੇ ਨਾਮ ਜਪਦੇ ਹਾਂ ਤਾਂ ਉਦੋਂ ਸਾਰੇ ਜਾਣੇ ਅਰਦਾਸ ਵੀ ਜ਼ਰੂਰ ਕਰਿਆ ਕਰੋ, ਤਾਂ ਉਦੋਂ ਵੱਡੀ ਤੋਂ ਵੱਡੀ ਜੋ ਵੀ ਰੁਕਾਵਟ ਹੈ ਘਰ ਦੇ ਵਿੱਚ, ਉਹ ਪਾਤਸ਼ਾਹ ਆਪੇ ਦੂਰ ਕਰਨਗੇ। ਤੇ ਜਦੋਂ ਐਵੇਂ ਕਰਾਂਗੇ ਤੇ ਗੁਰਬਾਣੀ ਵੀ ਆ ਗਈ ਆਪਣੇ ਜੀਵਨ ਦੇ ਵਿੱਚ, ਅਰਦਾਸ ਵੀ ਆ ਗਈ ਤੇ ਦੇਗ ਵੀ ਆ ਗਈ, ਨਿਮਰਤਾ ਤੇ ਦਇਆ ਵੀ ਆ ਗਈ। ਜਦੋਂ ਇਹ ਜੀਵਨ ਦੇ ਵਿੱਚ ਆ ਗਏ, ਆਪੇ ਸਫਲ, ਆਪੇ ਜੀਵਨ ਸਫਲ ਹੋ ਜਾਏਗਾ। ਆਪਣੇ ਵਿੱਚੋਂ ਕਈ ਕਹਿ ਦਿੰਦੇ ਨੇ ਵੀ ਪਾਠ ਕਰਨ ਵਿੱਚ, ਨਾਮ ਜਪਣ ਵਿੱਚ ਮੇਰਾ ਤਾਂ ਮਨ ਹੀ ਨਹੀਂ ਲੱਗਦਾ, ਫਿਰ ਮੈਂ ਕਿਵੇਂ ਕਰਾਂ? ਜਦੋਂ ਵਾਹਿਗੁਰੂ ਦੇ ਮਨ ਲਾਉਣਾ ਹੋਇਆ ਆਪੇ ਕਰ ਲਾਂਗੇ। ਉਦੋਂ ਦੱਸੋ ਕੀ ਕਰੀਏ? ਜਦੋਂ ਆਪਾਂ ਸ਼ੁਰੂਆਤ ਕਰਦੇ ਹਾਂ ਕਿਸੇ ਵੀ ਕੰਮ ਕਰਨ ਲਈ, ਔਖਾ ਲੱਗਦਾ ਨਾ, ਤਾਂ ਆਪਣਾ ਮਨ ਹੀ ਨਹੀਂ ਟਿਕਦਾ, ਪਰ ਬਾਅਦ ਵਿੱਚ ਤਾਂ ਆਪਣੇ ਮਨ ਵਿੱਚ ਉਹ ਵਾਹਿਗੁਰੂ ਦੀ ਜੋ ਕਿਰਪਾ ਹੁੰਦੀ ਜਾਂਦੀ ਹੈ। ਇਸ ਲਈ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰ, ਜਪੁਜੀ ਸਾਹਿਬ ਦਾ ਪਾਠ ਕਰ। ਉਸ ਤੋਂ ਮਨ ਅੰਦਰ ਇਹ ਦ੍ਰਿੜ ਨਿਸ਼ਚਾ ਕਰ ਲੈਣਾ, ਜਦੋਂ ਜਪੁਜੀ ਸਾਹਿਬ ਦਾ ਪਾਠ ਕਰਨਾ ਨਾ, ਤਾਂ ਮਨ ਅੰਦਰ ਬਸ ਇਹੀ ਸੋਚਣਾ ਵੀ ਮੈਂ ਜੋ ਜਪੁਜੀ ਸਾਹਿਬ ਦਾ ਪਾਠ ਕਰ ਰਿਹਾ, ਇਹ ਗੁਰੂ ਪਾਤਸ਼ਾਹ ਆਪ ਨੇ, ਉਹ ਵਾਹਿਗੁਰੂ ਮੇਰੇ ਨਾਲ ਨੇ, ਉਹ ਮੈਂ ਗੁਰੂ ਪਾਤਸ਼ਾਹ ਜੀ ਨੂੰ ਜਪ ਰਿਹਾ। ਇੱਕ ਵਾਰ ਦੀ ਗੱਲ ਹੈ, ਗੁਰੂ ਅੰਗਦ ਦੇਵ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਪੁੱਛਿਆ ਸੀ, ਜਦੋਂ ਤੁਸੀਂ ਅਲੋਪ ਹੋ ਗਏ ਤਾਂ ਫਿਰ ਤੁਹਾਡੇ ਦਰਸ਼ਨ ਕਿਵੇਂ ਹੋਇਆ ਕਰਨਗੇ?
ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਸੀ, ਜੋ ਜਪੁਜੀ ਸਾਹਿਬ ਹੈ ਉਹ ਮੇਰਾ ਹੀ ਰੂਪ ਹੈ। ਜਦੋਂ ਇੱਕ ਓੰਕਾਰ ਤੋਂ ਆਰੰਭ ਕਰੋਗੇ ਤਾਂ ਆਪੇ ਦਰਸ਼ਨ ਹੋਣਗੇ। ਇਸ ਲਈ ਅੰਮ੍ਰਿਤ ਵੇਲੇ ਜਪੁਜੀ ਸਾਹਿਬ ਦਾ ਪਾਠ ਆਪਣੇ ਲਈ ਬਹੁਤ ਲਾਜ਼ਮੀ ਹੈ। ਜਿਸ ਘਰ ਵਿੱਚ ਜਪੁਜੀ ਸਾਹਿਬ ਹੈ ਆ ਗਿਆ, ਉਸ ਘਰ ਵਿੱਚ ਸਭ ਕੁਝ ਆ ਗਿਆ ਤੇ ਇਹੀ ਆਪਣੇ ਅੰਦਰ ਵਸ ਜਾਵੇਗਾ। ਜਿਵੇਂ ਭਾਈ ਮਰਦਾਨਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿੰਦੇ ਨੇ, ਤੁਸੀਂ ਕਹਿੰਦੇ ਹੋ ਵੀ ਇਹ ਅੰਦਰ ਵਸ ਜਾਂਦਾ, ਇਹ ਅੰਦਰ ਹੀ ਟਿਕ ਜਾਂਦਾ, ਇਹ ਅੰਦਰ ਰਚ ਜਾਂਦਾ, ਇਹ ਹੁੰਦਾ ਕਿਵੇਂ ਹੈ? ਜਿੱਥੇ ਗੁਰੂ ਨਾਨਕ ਪਾਤਸ਼ਾਹ ਬੈਠੇ ਸੀ, ਉਹਦੇ ਸਾਹਮਣੇ ਇੱਕ ਖੂਹ ਸੀ। ਉਸ ਉੱਥੋਂ ਕੁਝ ਮਾਤਾਵਾਂ ਪਾਣੀ ਭਰ ਰਹੀਆਂ ਸਨ। ਖੂਹ ਤੇ ਜਦੋਂ ਪਾਣੀ ਭਰਦੀਆਂ ਸਨ, ਆਸੇ-ਪਾਸੇ ਇੱਕ ਬੰਨੀ ਬਣੀ ਹੋਈ ਸੀ। ਉਹ ਜਦੋਂ ਪਾਣੀ ਭਰਨਾ ਤਾਂ ਉਸ ਬੰਨੀ ਦੇ ਉੱਤੇ ਆਪਣਾ ਘੜਾ ਟਿਕਾ ਲੈਣਾ। ਐਵੇਂ ਕਰਦਿਆਂ ਸਾਰਿਆਂ ਨੇ ਕਰਨਾ। ਜਿੱਥੇ ਉਹ ਘੜਾ ਟਿਕਾਉਂਦੇ ਸੀ, ਉੱਥੇ ਵਾਰ-ਵਾਰ ਜਦੋਂ ਰੱਸੀ ਖਿੱਚਣੀ, ਉੱਥੇ ਇੱਕ ਜਗ੍ਹਾ ਤੇ ਰੱਖ ਕੇ ਘੜਾ ਭਰਨਾ। ਉਹ ਇੱਕੋ ਜਗ੍ਹਾ ਰੱਖੀ ਜਾ ਰਹੀ ਸੀ। ਗੁਰੂ ਪਾਤਸ਼ਾਹ ਮਰਦਾਨੇ ਨੂੰ ਕਹਿੰਦੇ, ਭਾਈ ਮਰਦਾਨਿਆ, ਜਿੱਥੇ ਉਹ ਮਾਤਾਵਾਂ ਪਾਣੀ ਭਰਦੀਆਂ ਪਈਆਂ ਨੇ, ਤੂੰ ਉੱਥੇ ਜਾ ਕੇ ਦੇਖ ਕੇ ਆ। ਭਾਈ ਮਰਦਾਨਾ ਜੀ ਉੱਥੇ ਜਾਂਦੇ ਨੇ, ਉਦੋਂ ਦੇਖ ਕੇ ਵਾਪਸ ਆ ਜਾਂਦੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪੁੱਛਦੇ ਨੇ, ਕੀ ਦੇਖਿਆ? ਭਾਈ ਮਰਦਾਨਾ ਕਹਿੰਦੇ, ਜਿੱਥੇ ਘੜਾ ਰੱਖਦੇ ਨੇ ਨਾ, ਉੱਥੇ ਨਿਸ਼ਾਨ ਪਿਆ ਹੋਇਆ, ਇੱਕ ਡੂੰਘਾ ਸਾਰਾ ਨਿਸ਼ਾਨ। ਉੱਥੇ ਘੜਾ ਬੜਾ ਆਸਾਨੀ ਨਾਲ ਟਿਕ ਜਾਂਦਾ ਹੈ। ਗੁਰੂ ਜੀ ਨੇ ਕਿਹਾ, ਮਰਦਾਨਿਆ, ਜਦੋਂ ਇਹ ਪਾਣੀ ਵਾਲਾ ਖੂਹ ਬਣਿਆ ਸੀ ਨਾ, ਜਦੋਂ ਇਹ ਬੰਨੀ ਬਣੀ ਸੀ, ਤਾਂ ਉੱਥੇ ਕੋਈ ਨਿਸ਼ਾਨ ਨਹੀਂ ਸੀ। ਜਿਵੇਂ ਜਿਵੇਂ ਇਹ ਰੋਜ਼ ਘੜੇ ਰੱਖਦੇ ਗਏ, ਕਦੇ ਕੋਈ ਆਉਂਦਾ, ਕਦੇ ਕੋਈ ਆਉਂਦਾ, ਘੜੇ ਰੱਖਦੇ ਗਏ, ਨਿਸ਼ਾਨ ਉੱਥੇ ਬਣਦਾ ਗਿਆ ਤੇ ਉਹ ਘੜਾ ਆਸਾਨੀ ਨਾਲ ਟਿਕਦਾ ਗਿਆ। ਜਦੋਂ ਆਪਾਂ ਨਾਮ ਜਪਦੇ ਹਾਂ, ਮੂਲ ਮੰਤਰ ਦਾ ਜਾਪ ਕਰਦੇ ਹਾਂ, ਉਹ ਆਪਣੇ ਅੰਦਰ ਜਗ੍ਹਾ ਬਣਾ ਲੈਂਦਾ ਹੈ, ਉਹ ਆਪਣੇ ਅੰਦਰ ਥਾਂ ਬਣਾ ਲੈਂਦਾ ਹੈ ਤੇ ਆਪਣੇ ਅੰਦਰ ਹੀ ਵਸ ਜਾਂਦਾ ਹੈ। ਤੇ ਫਿਰ ਜੋ ਅੰਦਰ ਹੈ ਉਹੀ ਬਾਹਰ ਆਏਗਾ, ਉਹੀ ਦੂਜਿਆਂ 'ਚ ਦਿਸੇਗਾ। ਜਦੋਂ ਆਪਾਂ ਨਾਮ ਜਪਾਂਗੇ, ਫਿਰ ਵਾਹਿਗੁਰੂ ਦੇ ਗੁਣ ਧਾਰਨ ਕਰ ਲਵਾਂਗੇ। ਇਸ ਲਈ ਅੰਮ੍ਰਿਤ ਵੇਲਾ ਸੰਭਾਲਣਾ ਆਪਣੇ ਲਈ ਬਹੁਤ ਜ਼ਰੂਰੀ ਹੈ। ਦਿਨ ਸਮੇਂ ਤਾਂ ਆਪਣਾ ਮਨ ਇੱਧਰ ਉੱਧਰ ਭੱਜੀ ਫਿਰਦਾ ਗਾ, ਆਹ ਕੰਮ ਕਰ ਲਓ, ਉਹ ਕੰਮ ਕਰ ਲਓ, ਮੈਂ ਇਹਦੇ ਤੋਂ ਲੈਣਾ ਹੈ, ਇਹਨੂੰ ਮੈਂ ਦੇਣਾ ਹੈ। ਇਸ ਲਈ ਅੰਮ੍ਰਿਤ ਵੇਲੇ ਸਹਿਜੇ ਸਹਿਜੇ ਵਿਚਾਰ ਕੇ ਜਪੁਜੀ ਸਾਹਿਬ ਦਾ ਪਾਠ ਕਰੀਏ ਤੇ ਆਪਣੀ ਜ਼ਿੰਦਗੀ ਦੇ ਵਿੱਚ ਇਸ ਨੂੰ ਸ਼ਾਮਲ ਕਰੀਏ, ਉਹ ਜ਼ਿੰਦਗੀ ਦੇ ਵਿੱਚ ਧਾਰਨ ਕਰੀਏ ਗੁਰੂ ਦੀ ਸਿੱਖਿਆ ਨੂੰ। ਪਾਠ ਆਪਾਂ ਆਪਣੇ ਲਈ ਕਰਨਾ ਤੇ ਫਿਰ ਕਿਉਂ ਨਾ ਉਹਨੂੰ ਵਿਚਾਰ ਕੇ ਕਰਿਆ ਜਾਵੇ। ਰੋਜ਼ਾਨਾ ਕਥਾ ਜ਼ਰੂਰ ਸੁਣੀਏ। ਜਦੋਂ ਆਪਾਂ ਕਥਾ ਸੁਣਦੇ ਹਾਂ ਤਾਂ ਰੋਜ਼ ਕੁਝ ਨਵਾਂ ਸਿੱਖਣ ਨੂੰ ਮਿਲਦਾ ਹੈ, ਉਹ ਜ਼ਿੰਦਗੀ ਦੇ ਵਿੱਚ ਧਾਰਨ ਕਰੀਏ, ਇਸ ਲਈ ਜ਼ਿੰਦਗੀ ਨੂੰ ਸੇਧ ਮਿਲਦੀ ਹੈ। ਬਸ ਪਾਠ ਕਰਨਾ ਤੇ ਨਾਮ ਜਪਣਾ, ਬਸ ਉਸ ਸਮੇਂ ਧਿਆਨ ਵਿੱਚ ਹੋਵੇ ਵੀ ਹਾਂ ਮੈਂ ਨਾਮ ਜਪਣਾ, ਜਦੋਂ ਮਨ ਭਟਕਿਆ, ਯਾਦ ਤਾਂ ਹੈ ਵੀ ਮਨ ਇੱਥੋਂ ਭੱਜਣਾ ਸ਼ੁਰੂ ਹੋਇਆ ਸੀ, ਇਹ ਪੌੜੀ ਤੋਂ ਮੈਂ ਪਾਠ ਕਰਦਾ ਸੀ, ਉਦੋਂ ਮੇਰਾ ਮਨ ਭੱਜ ਗਿਆ। ਫਿਰ ਉਸੇ ਪੌੜੀ ਤੋਂ ਆਰੰਭ ਕਰ ਲਵੋ। ਮਨ ਨੂੰ ਕਹੋ, ਜਿੰਨਾ ਵੀ ਕਰਨਾ ਹੈ ਨਾ, ਬਸ ਸਾਰਾ ਸਮਝ ਵਿਚਾਰ ਕੇ ਕਰਨਾ। ਆਪਾਂ ਸ਼ਬਦ ਨੂੰ ਅੰਦਰ ਲੈ ਕੇ ਜਾਣਾ, ਉਹਨੂੰ ਅੰਦਰ ਵਸਾਉਣਾ। ਆਪਾਂ ਸ਼ਬਦ ਨੂੰ ਬਸ ਮੂੰਹ ਨਾਲ ਪੜ੍ਹਿਆ ਹੀ ਹੈ, ਉਸਨੂੰ ਵਿਚਾਰਿਆ ਸਮਝਿਆ, ਪਰ ਅੰਦਰ ਜਗ੍ਹਾ ਨਹੀਂ ਦਿੱਤੀ। ਇਸ ਲਈ ਪਾਠ ਕਰਨਾ ਕਦੇ ਨਾ ਛੱਡਿਓ। ਇਸ ਲਈ ਆਪਣੇ ਕੰਮ ਬਣਨੇ ਸ਼ੁਰੂ ਹੋ ਜਾਣਗੇ। ਇਸ ਤਰ੍ਹਾਂ ਆਪਣੇ ਕੰਮ ਬਣਨੇ ਸ਼ੁਰੂ ਹੋ ਜਾਣਗੇ। ਪਰਮਾਤਮਾ ਆਪੇ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਗੇ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ।